ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ ਦੇ। ਇਸ ਪਾਵਨ ਪਵਿੱਤਰ ਧਰਤੀ ਨੂੰ ਦੋ ਪਾਤਸ਼ਾਹੀਆਂ ਗੁਰੂ ਨਾਨਕ ਦੇਵ ਜੀ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਨਾਨਕ ਦੇਵ ਜੀ ਉਦਾਸੀਆਂ ਦੇ ਸਮੇਂ ਇਸ ਸਥਾਨ ਤੇ ਵਿਰਾਜਮਾਨ ਹੋਏ। 15 ਕੁ ਦਿਨ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਵਿਸ਼ਰਾਮ ਕੀਤਾ। ਉਸ ਸਮੇਂ ਕਲਯੁਗ ਬੜਾ ਭਿਆਨਕ ਰੂਪ ਧਾਰਨ ਕਰਕੇ ਗੁਰੂ ਨਾਨਕ ਦੇਵ ਜੀ ਦੇ ਪਾਸ ਆਇਆ। ਪਹਿਲਾਂ ਤਾਂ ਉਹਨਾਂ ਨੇ ਗੁਰੂ ਸਾਹਿਬ ਤੇ ਮਰਦਾਨੇ ਨੂੰ ਡਰਾਉਣ ਦੀ ਬੜੀ ਕੋਸ਼ਿਸ਼ ਕੀਤੀ। ਬੜੀ ਝੱਖੜ ਚਲਾਏ, ਬੜੀਆਂ ਹਨੇਰੀਆਂ ਤੂਫਾਨ ਚਲਾਏ। ਮਰਦਾਨਾ ਜੀ ਡਰ ਗਏ। ਮਰਦਾਨਾ ਜੀ ਡਰਦੇ ਮਾਰੇ ਮੂੰਹ ਢੱਕ ਕੇ ਲੰਮੇ ਪੈ ਗਏ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਬੜੇ ਤੂਫਾਨ ਦੇਖੇ ਨੇ, ਪਰ ਇਹ ਤੂਫਾਨ ਬਹੁਤ ਭਿਅੰਕਰ ਹੈ, ਸ਼ਾਇਦ ਇਹ ਸਾਡੇ ਪ੍ਰਾਣ ਹਰਨ ਦੇ ਲਈ ਆਇਆ ਹੈ। ਤਾਂ ਗੁਰੂ ਜੀ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਤੂੰ ਕਾਹਲਾ ਨਾ ਹੋ, ਇਹ ਇਤਨਾ ਵੀ ਵੱਡਾ ਪਾਲਾ, ਇਤਨਾ ਵੀ ਭਿਅੰਕਰ ਪਾਲਾ ਨਹੀਂ ਹੈ। ਕਲਯੁਗ ਨੇ ਹੋਰ ਜ਼ੋਰ ਲਗਾਇਆ, ਇਤਨਾ ਦਿਓ ਦਾ ਰੂਪ ਧਾਰ ਲਿਆ ਕਿ ਪਹਾੜ ਜਿਤਨਾ ਵੱਡਾ ਹੋ ਗਿਆ, ਪਹਾੜ ਵੀ ਉਸਦੇ ਸਾਹਮਣੇ ਛੋਟੇ ਲੱਗਣ ਲੱਗ ਗਏ। ਮਰਦਾਨਾ ਜੀ ਉਸ ਨੂੰ ਦੇਖ ਕੇ ਡਰ ਗਏ ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਇਹ ਤਾਂ ਕੁਝ ਵੀ ਨਹੀਂ ਹੈ, ਤੂੰ ਪਰਮਾਤਮਾ ਦਾ ਸਿਮਰਨ ਕਰ, ਵਾਹਿਗੁਰੂ ਦਾ ਜਾਪ ਕਰ, ਤੈਨੂੰ ਕੁਝ ਨਹੀਂ ਹੋਵੇਗਾ। ਫਿਰ ਜਦੋਂ ਕਲਯੁਗ ਨੇ ਦੇਖਿਆ ਕਿ ਇਹਨਾਂ ਤੇ ਕੁਝ ਬਹੁਤਾ ਅਸਰ ਨਹੀਂ ਹੋ ਰਿਹਾ, ਤਾਂ ਫਿਰ ਕਲਯੁਗ ਨੇ ਚਾਰੋਂ ਤਰਫ ਕਾਲੀਆਂ ਘਟਾਂ ਕਰਕੇ ਗੋਲਾ ਮੀਂਹ ਵਰਸਾਉਣਾ ਸ਼ੁਰੂ ਕਰ ਦਿੱਤਾ। ਕੰਕਰ ਬਰਸਣ ਲੱਗੇ, ਬਿਜਲੀ ਚਮਕਣ ਲੱਗੀ, ਪਰ ਕੰਕਰ ਗੁਰੂ ਜੀ ਦੇ ਦੂਰ ਦੂਰ ਪੈਣ, ਕੋਈ ਕੰਕਰ ਨੇੜੇ ਨਾ ਆਵੇ। ਮਰਦਾਨੇ ਨੇ ਆਖਿਆ, ਗੁਰੂ ਜੀ ਕਿੱਥੇ ਲਿਆਏ ਮਾਰਿਆ, ਤੁਸੀਂ ਇੱਥੇ ਲਿਆ ਕੇ ਮੈਨੂੰ ਫਸਾ ਦਿੱਤਾ, ਇੱਥੇ ਤਾਂ ਸਾਨੂੰ ਕਫਨ ਵੀ ਨਸੀਬ ਨਹੀਂ ਹੋਵੇਗਾ। ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ ਇਹ ਵੀ ਦੂਰ ਹੈ, ਪਰ ਤੂੰ ਸ਼ਬਦ ਪੜ੍ਹ ਤੇ ਰਬਾਬ ਵਜਾ। ਤਾਂ ਗੁਰੂ ਜੀ ਨੇ ਸ਼ਬਦ ਉਚਾਰਿਆ, ਰਾਗ ਗੌੜੀ ਮਹੱਲਾ ਪਹਿਲਾ, ਡਰ ਘਰ ਘਰ ਡਰ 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 ਜਾਏ, ਸੋ ਡਰ ਕੇਹਾ ਜਿਤ ਡਰ ਡਰ ਪਾਏ, ਤੁਧ ਬਿਨ ਦੂਜੀ ਨਾਹੀ ਜਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ। ਕਲਯੁਗ ਇਹ ਸ਼ਬਦ ਸੁਣ ਕੇ ਮਨੁੱਖ ਦਾ ਰੂਪ ਧਾਰਨ ਕਰਕੇ ਗੁਰੂ ਜੀ ਦੇ ਸਾਹਮਣੇ ਪ੍ਰਗਟ ਹੋਇਆ। ਹੱਥ ਵਿੱਚ ਅੱਗ ਤੇ ਮੂੰਹ ਵਿੱਚ ਮਾਸ ਹੈ, ਸਾਰੀ ਦੇਹ ਕੱਚ ਦੀ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ ਉੱਠ ਤੇ ਮੂੰਹ ਉਘਾੜ ਅਤੇ ਰਬਾਬ ਵਜਾ।
ਤਾਂ ਮਰਦਾਨਾ ਉੱਠ ਬੈਠਿਆ ਤੇ ਰਬਾਬ ਵਜਾਉਣ ਲੱਗਾ ਤੇ ਗੁਰੂ ਜੀ ਨੇ ਸ਼ਬਦ ਉਚਾਰਿਆ, ਰਾਗ ਮਾਰੂ ਮਹੱਲਾ ਪਹਿਲਾ। ਡਰਪੈ ਧਰਤ ਆਕਾਸ਼ ਨਖੱਤਰਾ, ਸਿਰ ਊਪਰ ਅਮਰ ਕਰਾਰਾ, ਪੌਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ। ਏਕਾ ਨਿਰਭਉ ਬਾਤ ਸੁਣੀ, ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰਮਿਲ ਗਾਏ ਗੁਣੀ ਰਹਾਉ। ਫਿਰ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਪੁੱਛਿਆ, ਹੇ ਪਰਮੇਸ਼ਰ ਦੇ ਪਿਆਰੇ, ਤੂੰ ਹੈ ਕੌਣ? ਤਾਂ ਫਿਰ ਕਲਯੁਗ ਨੇ ਇੱਕ ਹੱਥ ਦੇ ਵਿੱਚ ਜਿਹਵਾ ਜੀਭ ਤੇ ਇੱਕ ਹੱਥ ਵਿੱਚ ਲਿੰਗ ਇੰਦਰੀ, ਕਾਮ ਇੰਦਰੀ ਪਕੜੀ ਹੋਈ ਸੀ ਤੇ ਸਰੀਰ ਨਗਨ ਹੈ। ਐਸਾ ਰੂਪ ਧਾਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੱਥਾ ਟੇਕਿਆ ਤੇ ਕਹਿਣ ਲੱਗਾ, ਹੇ ਗੁਰੂ ਜੀ, ਮੈਂ ਆਪ ਦੀ ਮਹਿਮਾ ਨਹੀਂ ਸਾਂ ਜਾਣਦਾ ਅਤੇ ਆਪ ਦਾ ਦਰਸ਼ਨ ਕਰਨ ਵਾਸਤੇ ਆਇਆ ਹਾਂ ਤੇ ਗੁਰੂ ਜੀ ਮੇਰੀ ਬੇਅਦਬੀ ਮਾਫ ਕਰਨੀ ਜੀ। ਇਸ ਵਕਤ ਸ੍ਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚੋਂ ਮੈਨੂੰ ਸਰਦਾਰੀ ਮਿਲੀ ਹੈ ਜੀ। ਹੋਰ ਮਹਾਰਾਜ ਜੀ, ਆਪ ਵੀ ਮੇਰੇ ਉੱਪਰ ਕਿਰਪਾ ਰੱਖਣੀ। ਹੋਰ ਦੀਨਾਨਾਥ ਜੀ ਇਸ ਸਮੇਂ ਵਿੱਚ ਮਨੁੱਖਾਂ ਦੇ ਇਹ ਲੱਛਣ ਵਰਤਣਗੇ ਕਿ ਮੈਂ ਇਸ ਵੇਸ਼ਭੂਸ਼ਾ ਦੇ ਰਾਹੀਂ ਆਉਣ ਵਾਲੇ ਸਮੇਂ ਦੇ ਮਨੁੱਖਾਂ ਦੇ ਲੱਛਣ ਨੂੰ ਵਰਣਨ ਕਰ ਰਿਹਾ ਕਿ ਇਹੋ ਜਿਹਾ ਵੇਸ਼ ਹੋਵੇਗਾ ਜੋ ਮੈਂ ਆਪ ਜੀ ਨੂੰ ਦਿਖਾਇਆ। ਤੇ ਗੁਰੂ ਜੀ ਦੈਵੀ ਸੰਪਦਾ ਦੇ ਗੁਣ ਸਭ ਤਿਆਗ ਦੇਣਗੇ। ਜੋ ਮੈਂ ਇਹ ਇੰਦਰੀਆਂ ਆਪ ਨੂੰ ਦਿਖਾਈਆਂ ਹਨ, ਸੰਪੂਰਨ ਜਗਤ ਇਹਨਾਂ ਦੇ ਸਵਾਦਾਂ ਵਿੱਚ ਲੱਗਣਗੇ ਜਾਂ ਖਾਵਣਾ ਜਾਂ ਮੈਥਣ ਕਰਨ ਦੇ ਸਵਾਦਾਂ ਵਿੱਚ ਗਲਤਾਨ ਰਹਿਣਗੇ। ਔਰ ਮਾਤਾ ਪਿਤਾ ਗੁਰੂ ਗੁਸਾਈ ਇਹਨਾਂ ਦੀ ਲੱਜਾ ਨੂੰ ਸਭ ਤਿਆਗ ਦੇਣਗੇ। ਸਤਿਗੁਰੂ ਜੀ, ਮੈਂ ਆਪ ਨਾਲ ਛਲ ਕੀਤੇ ਹਨ, ਸੋ ਆਪ ਮਿਹਰਬਾਨੀ ਕਰਕੇ ਮੈਨੂੰ ਬਖਸ਼ੋ ਜੀ, ਆਪ ਸੰਤ ਅਵਤਾਰ ਹੋ, ਖਿਮਾ ਕਰਨੀ ਜੀ, ਇਹ ਆਪ ਦਾ ਬਿਰਦ ਹੈ ਜੀ। ਹੇ ਪਰਮ ਪੁਰਖ ਜੀ, ਤੇਰੇ ਬਿਨਾਂ ਕੋਈ ਹੋਰ ਵੀ ਪਰਮੇਸ਼ਰ ਨਹੀਂ। ਤਾਂ ਗੁਰੂ ਜੀ ਨੇ ਕਿਹਾ, ਕਲਯੁਗ ਤੇਰਾ ਤੋਂ ਅਮਲ ਸੰਸਾਰ ਮੇ ਇਹ ਵਰਤ ਰਿਹਾ ਹੈ, ਅਰ ਇੱਥੇ ਤੂੰ ਕਿਸ ਕਾਰਜ ਵਾਸਤੇ ਆਇਆ, ਇਹ ਕਪਟ ਕਰਕੇ ਕਿਉਂ ਛਲਕਾਰਦਾ? ਤਾਂ ਕਲਯੁਗ ਨੇ ਕਿਹਾ, ਹੇ ਸਤਿਗੁਰੂ ਜੀ, ਮੇਰਾ ਨਾਮ ਕਲਯੁਗ ਇਸੇ ਕਰਕੇ ਹੈ ਅਤੇ ਆਪ ਦਾ ਦਰਸ਼ਨ ਕਰਨ ਵਾਸਤੇ ਆਇਆ ਹਾਂ, ਮੇਰੀ ਨਮਸਕਾਰ ਹੈ ਔਰ ਆਪ ਦੀ ਪ੍ਰੀਖਿਆ ਵਾਸਤੇ ਇਹ ਛਲ ਕੀਤੇ ਕਿ ਆਪ ਜੀ ਦੀ ਪ੍ਰੀਖਿਆ ਲੈਣ ਦੇ ਲਈ ਮੈਂ ਇਹ ਛਲ ਕੀਤੇ। ਮਹਾਰਾਜ ਨੇ ਹੁਕਮ ਕੀਤਾ ਸੀ, ਹੇ ਕਲਯੁਗ, ਆਪਣੇ ਲੱਛਣ ਕਹੋ, ਆਪਣੀ ਸੈਨਾ ਦੱਸ, ਤੇਰੇ ਕੋਲ ਕਿਹੜੀ ਸੈਨਾ ਹੈ ਤੇ ਨਾਲ ਤੇਰੇ ਕੌਣ-ਕੌਣ ਸਹਾਇਕ ਹਨ ਜੋ ਤੇਰੀ ਮਦਦ ਕਰਦੇ ਹਨ, ਕਿਸ ਤਰ੍ਹਾਂ ਤੂੰ ਸਰਦਾਰੀ ਕਰਦਾ? ਤਾਂ ਕਲਯੁਗ ਕਿਹਾ, ਜੀ ਨਿਰੰਕਾਰ ਜੀ, ਵੱਡਾ ਮੇਰਾ ਸੂਰਬੀਰ ਝੂਠ ਹੈ, ਝੂਠ ਮੇਰਾ ਸੂਰਬੀਰ ਪਹਿਲਵਾਨ ਹੈ ਜੋ ਸਭ ਦੇ ਮਗਰ ਚੱਲਦਾ, ਅਤੇ ਰਾਜਾ ਜੋ ਹੈ ਸੋ ਮੋਹ ਹੈ।
ਅਤੇ ਸੈਨਾਪਤੀ ਹੈ ਉਹ ਹਿੰਸਾ ਹੈ। ਅਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਯੋਧੇ ਹਨ, ਬੜੇ ਬੜੇ ਹਸਤੀਆਂ ਦੇ ਅਸਵਾਰ। ਅਤੇ ਮਤਸਰ, ਨਿੰਦਾ ਇਹ ਬਾਟ ਪਾਰ ਤ੍ਰਿਸ਼ਨਾ ਇਹ ਰੱਥਾਂ ਦੇ ਅਸਵਾਰ ਹਨ। ਤੇ ਆਲਸ, ਜੂਆ, ਮਦਪਾਨ, ਦੁਰਾਚਾਰ ਇਹ ਘੋੜਿਆਂ ਕੇ ਅਸਵਾਰ ਹਨ। ਜਿਹੜੇ ਵਿਸ਼ਿਆਂ ਵਿੱਚ ਮਮਤਾ ਕਰਨੀ ਤੇ ਆਸ਼ਾ ਜੋ ਵਿਸ਼ਿਆਂ ਕੀ ਅਤੇ ਚੋਰੀ ਇਹ ਪੈਦਲ ਸੈਨਾ ਹਨ। ਤੇ ਮੇਰੀ ਇਹ ਸੈਨਾ, ਮੇਰੇ ਇਹ ਵਿਕਾਰ ਜਦੋਂ ਵੀ ਕਿਸੇ ਪਾਸੇ ਚੜ੍ਹਾਈ ਕਰਕੇ ਜਾਂਦੇ ਹਨ ਤਾਂ ਪਾਸਾ ਮਾਰ ਲੈਂਦੇ ਹਨ। ਇਹਨਾਂ ਦੇ ਸਾਹਮਣੇ ਕੋਈ ਵੀ ਨਹੀਂ ਅਟਕਦਾ। ਇਹ ਮੇਰੀ ਸਰਦਾਰੀ ਹੈ, ਮੇਰੀ ਸਿਕਦਾਰੀ ਹੈ। ਜੋ ਇਹ ਸਮੇਂ ਦੇ ਸਤਪੁਰਖ ਹਨ ਸੋ ਪਾਪ ਕਰਮ ਕਰਨਗੇ ਤੇ ਗੁਰੂ ਜਿਹੜੇ ਹੋਵਣਗੇ ਲੋਕਾਂ ਦੇ ਘਰ ਸਿੱਖਿਆ ਦੇਣ ਜਾਣਗੇ ਤੇ ਸ਼ਾਸਤਰ ਵੇਦ ਨੂੰ ਕੋਈ ਨਾ ਮੰਨੇਗਾ, ਆਪਣੀ ਆਪਣੀ ਪੂਜਾ ਕਰਾਉਣਗੇ, ਜੋ ਅਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਵੀ ਰਹੇ ਹਾਂ। ਤੇ ਜੋ ਕਾਜੀ ਹੋਣਗੇ ਉਹ ਤਸਬੀਹਾਂ ਫੇਰਨਗੇ, ਖੁਦਾਏ ਖੁਦਾਏ ਕਰਨਗੇ ਤੇ ਵੱਡੀਆਂ ਲੈ ਕੇ ਹੱਕ ਪਰਾਇਆ ਖਾਣਗੇ। ਤਾਂ ਗੁਰੂ ਨਾਨਕ ਦੇਵ ਜੀ ਨੇ ਸੁਣ ਕੇ ਕਿਹਾ, ਹੇ ਕਲਯੁਗ, ਇਹ ਸਿਕਦਾਰੀ ਦੀ ਕਮਾਈ ਦਾ ਲੇਖਾ ਤੈਨੂੰ ਵੀ ਦੇਣਾ ਪਵੇਗਾ। ਸ਼੍ਰੀ ਮੁਖਵਾਕ, ਜਿਸ ਸਿਕਦਾਰੀ ਤਿਸੈ ਖੁਆਰੀ, ਚਾਕਰ ਕੇਹਾ ਡਰਨਾ, ਜਾ ਸਿਕਦਾਰੈ ਪਵੈ ਜੰਜੀਰੀ, ਚਾਕਰ ਹੱਥੋਂ ਮਰਨਾ। ਜਗਤ ਵਿੱਚ ਸਿਕਦਾਰ ਹੈ ਤਾਂ ਅਸੀਂ ਚਾਕਰ ਹਾਂ। ਕਰਤਾਰ ਨੂੰ ਜਿਸ ਵੇਲੇ ਲੇਖਾ ਦੇਵਣਾ ਤੈਨੂੰ ਪਵੇਗਾ ਤੇ ਸਾਡੇ ਹੀ ਹਵਾਲੇ ਹੋਵੇਂਗਾ, ਉਸ ਵੇਲੇ ਹਿਸਾਬ ਅਸਾਂ ਹੀ ਤੇਰੇ ਪਾਸੋਂ ਲੈਣਾ ਹੈ। ਇਹ ਗੱਲ ਸੁਣ ਕੇ ਕਲਯੁਗ ਡਰ ਗਿਆ ਤੇ ਹੱਥ ਜੋੜ ਕੇ ਸ੍ਰੀ ਗੁਰੂ ਨਾਨਕ ਜੀ ਕੇ ਚਰਨੀ ਆਏ ਪਿਆ ਤੇ ਕਹਿਣ ਲੱਗਾ, ਗੁਰੂ ਜੀ ਇੱਕ ਮੇਰੀ ਅਰਦਾਸ ਹੈ। ਤਾਂ ਗੁਰੂ ਜੀ ਕਿਹਾ, ਕਹੋ ਭਾਈ ਤੂੰ ਕਿਆ ਕਹਿੰਦਾ? ਤਾਂ ਕਲਯੁਗ ਨੇ ਕਿਹਾ, ਹੇ ਮਹਾਂਪੁਰਖ ਜੀ, ਆਪ ਦੀ ਸ਼ਰਨ ਤਬ ਆਇਆ ਹਾਂ ਜੀ, ਜੋ ਆਪ ਕਰਤੇ ਪੁਰਖ ਦੇ ਖਾਸ ਵਜ਼ੀਰੋਂ, ਤਾਂ ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ। ਮੈਂ ਆਪਦੇ ਵੱਸ ਪਾਉਣਾ ਜੀ, ਜੋ ਤੁਸੀਂ ਉਸ ਵਕਤ ਮੇਰਾ ਖਸਮਾਨਾ ਕਰਨਾ। ਤਾਂ ਗੁਰੂ ਜੀ ਕਿਹਾ, ਸੁਣ ਭਾਈ, ਤੂੰ ਖਾਤਰ ਜਮਾ ਰੱਖ, ਮੈਂ ਉਸ ਵਕਤ ਤੇਰਾ ਖਸਮਾਨਾ ਕਰਾਂਗੇ, ਕੋਈ ਨਹੀਂ, ਅਸੀਂ ਤੈਨੂੰ ਵੀ ਬਚਾ ਲਵਾਂਗੇ। ਤਾਂ ਕਲਯੁਗ ਨੇ ਕਿਹਾ, ਹੇ ਗਰੀਬ ਨਿਵਾਜ ਜੀ, ਤੇਰੇ ਵਿੱਚ ਤੇ ਕਰਤਾਰ ਦੇ ਵਿੱਚ ਕੋਈ ਭੇਦ ਨਹੀਂ ਹੈ, ਪਰ ਮੈਨੂੰ ਪ੍ਰਤੀਤ ਕਿਸ ਤਰ੍ਹਾਂ ਆਵੇ ਜੀ? ਜੇਕਰ ਮੇਰੀ ਕੁਛ ਭੇਟਾ ਲਵੋ ਤਾਂ ਮੈਂ ਜਾਣਾ, ਜੋ ਮੇਰਾ ਖਸਮਾਨਾ ਕਰੋਗੇ, ਕੋਈ ਗੁਰੂ ਦਕਸ਼ਨਾ ਲਓ। ਤਾਂ ਗੁਰੂ ਜੀ ਕਹਿੰਦੇ, ਅਸਾਂ ਤਾਂ ਸੁੱਖ ਤਿਆਗ ਕੇ ਦੁੱਖਾਂ ਨੂੰ ਅਪਣਾਇਆ, ਤੂੰ ਸਾਨੂੰ ਕੀ ਦੇਵੇਂਗਾ? ਉਹ ਕਹਿੰਦਾ, ਹੀਰੇ ਮੋਤੀ, ਇਸਤਰੀਆਂ, ਧਨ ਪਦਾਰਥ, ਜ਼ਮੀਨਾਂ, ਦੌਲਤਾਂ, ਜੋ ਤੁਸੀਂ ਕੁਛ ਚਾਹੋ ਉਹ ਅਸੀਂ ਤੁਹਾਨੂੰ ਦੇ ਸਕਦੇ ਹਾਂ। ਤਾਂ ਗੁਰੂ ਜੀ ਨੇ ਸ਼ਬਦ ਉਚਾਰਿਆ, ਸ਼੍ਰੀ ਰਾਗ ਮਹੱਲਾ ਪਹਿਲਾ। ਮੋਤੀ ਤਾ ਮੰਦਰ ਉਸਰੈ, ਰਤਨੀ ਤਾ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਗੁਰੂ ਸਾਹਿਬ ਨੇ ਕਿਹਾ, ਹੇ ਕਲਯੁਗ, ਅਸਾਂ ਨੂੰ ਕੁਝ ਨਹੀਂ ਚਾਹੀਦਾ। ਤਾਂ ਫਿਰ ਕਲਯੁਗ ਨੇ ਬੇਨਤੀ ਕੀਤੀ, ਜੀ ਮੇਰੇ ਉੱਪਰ ਕੁਝ ਹੋਰ ਆਗਿਆ ਕਰੋ। ਤਾਂ ਗੁਰੂ ਜੀ ਨੇ ਕਿਹਾ, ਹੇ ਕਲਯੁਗ, ਇਹ ਜੋ ਵਸਤਾਂ ਤੂੰ ਸਾਨੂੰ ਦਿੰਦਾ ਸੋ ਇਹਨਾਂ ਵਿੱਚੋਂ ਸਾਨੂੰ ਕੁਝ ਲੋੜ ਨਹੀਂ, ਪਰ ਹੋਰ ਤੇਰੇ ਪਾਸ ਕੀ ਕੀ ਵਸਤ ਹੈ? ਤਾਂ ਕਲਯੁਗ ਨੇ ਕਿਹਾ, ਮਹਾਰਾਜ ਜੀ, ਮੇਰੇ ਰਾਜ ਵਿੱਚ ਇੱਕ ਹੋਰ ਲੱਛਣ ਵੀ ਹਨ। ਦੁੱਖ, ਨੀਂਦ, ਪਿਆਸ, ਨਿੰਦਰਾ, ਤ੍ਰਿਸ਼ਨਾ, ਆਲਸ, ਮਸਤੀ, ਫਾਹੀ, ਗਲੇ ਦੁਸ਼ਟਤਾ, ਦੁਰਾਚਾਰੀ, ਪਾਪੀ, ਪਾਪ, ਚੋਰੀ, ਯਾਰੀ, ਬਖੀਲੀ, ਇਹਨਾਂ ਬਾਤਾਂ ਤੇ ਕੋਈ ਵਿਰਲਾ ਹੀ ਬਚੇਗਾ। ਗੁਣੀਆਂ ਦਾ ਨਿਰਾਦਰ ਹੋਵੇਗਾ, ਸੱਚ ਬੋਲਣ ਵਾਲਾ ਮੂਰਖ ਹੋਵੇਗਾ, ਬਹੁਤ ਬੋਲਣ ਵਾਲਾ ਮੂਰਖ ਵੀ ਹੋਵੇ ਸੋ ਗੁਣੀ ਕਹਾਏਗਾ। ਤੇ ਉਹ ਰਾਜਿਆਂ ਦੇ ਨਿਕਟ ਬੈਠਣਗੇ, ਪਾਪੀਆਂ ਦੇ ਘਰ ਮਨੁੱਖ ਬਹੁਤ ਹੋਣਗੇ ਤੇ ਕ੍ਰਿਪਣ ਕੋਲ ਮਾਇਆ ਬਹੁਤ ਹੋਵੇਗੀ ਔਰ ਧਰਮ ਤੋਂ ਵਿਪਰੀਤ ਹੋਵਣਗੇ, ਅੰਤ ਕੋ ਦੁੱਖ ਪਾਉਣਗੇ ਔਰ ਬ੍ਰਾਹਮਣ ਵਿਹਾਰੀ ਹੋਣਗੇ ਔਰ ਕਿਰਸਾਨੀ ਕਰਨਗੇ। ਜੋ ਸ਼ੂਦਰ ਹੋਣਗੇ ਤਿੰਨਾਂ ਨੂੰ ਖੁਆਰ ਹੋਵੇਗੀ। ਮਹਾਰਾਜ ਜੀ, ਅੱਗੇ ਜੋ ਹੁਕਮ ਕਰੋ ਸੋਈ ਮੈਂ ਮੰਨਾਂਗਾ, ਪਰ ਹੇ ਗੁਰੂ ਜੀ, ਮੇਤੋਂ ਕੁਛ ਭੇਟਾ ਜ਼ਰੂਰ ਲਵੋ। ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਕਲਯੁਗ, ਅਸੀਂ ਤੇਰੀ ਭੇਟਾ ਚਾਹੁੰਦੇ ਹਾਂ ਕਿ ਤੂੰ ਮੇਰੇ ਸਿੱਖਾਂ ਉੱਪਰ ਜ਼ੋਰ ਨਹੀਂ ਕਰਨਾ ਔਰ ਸੇਵਕ ਤੇ ਸੰਗਤ ਕੋ ਦੁੱਖ ਨਹੀਂ ਦੇਣਾ। ਤਾਂ ਕਲਯੁਗ ਨੇ ਹੱਥ ਜੋੜ ਕੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਮੇਰਾ ਤੇਜ ਆਪ ਨੇ ਹੋਰਨਾਂ ਯੁੱਗਾਂ ਤੋਂ ਅਧਿਕ ਕੀਤਾ ਹੈ। ਗਰੀਬ ਨਿਵਾਜ ਜੀ, ਮੈਨੂੰ ਅਕਾਲ ਪੁਰਖ ਦੀ ਇਹ ਆਗਿਆ ਹੈ ਕਿ ਕੋਈ ਸਾਧ ਸੰਤ ਬਲੀ ਹੋਵੇ, ਭਾਵੇਂ ਕੈਸਾ ਮਹਾਬਲੀ ਹੋਵੇ, ਮੇਰੀ ਆਂਚ ਤੇ ਕੋਈ ਨਹੀਂ ਬਚੇਗਾ। ਹੇ ਦੀਨਾਨਾਥ ਜੀ, ਮਹਾਰਾਜ ਜੀ, ਮੈਨੂੰ ਹੁਕਮ ਦੇਵੋ ਸੋ ਕਰਾਂ ਜੀ। ਤਾਂ ਗੁਰੂ ਜੀ ਕਿਹਾ, ਭਾਈ ਸਾਨੂੰ ਇਹ ਭੇਟਾ ਦੇ, ਜੋ ਸ਼ਬਦ ਕੀਰਤਨ ਹੋਵੇ ਅਥਵਾ ਸੰਗਤ ਹੋਵੇ ਸੋ ਉੱਥੇ ਤੂੰ ਨਹੀਂ ਜਾਣਾ ਤੇ ਬਾਹਰ ਹੀ ਬੈਠਾ ਰਹੀਂ। ਤਾਂ ਕਲਯੁਗ ਨੇ ਬੇਨਤੀ ਕੀਤੀ, ਹੇ ਦੀਨ ਦਿਆਲ ਜੀ, ਮੇਰੀ ਗਤ ਕੈਸੇ ਹੋਵੇਗੀ? ਜਿਸ ਵੇਲੇ ਕੜਾਹ ਪ੍ਰਸ਼ਾਦ ਵਰਤੇ ਮੈਂ ਆਪਣਾ ਛਾਂਦਾ ਲੈਣ ਵਾਸਤੇ ਜਾਊਂਗਾ, ਨਹੀਂ ਤਾਂ ਉਤਨਾ ਚਿਰ ਮੈਂ ਤੁਹਾਡੀ ਸੰਗਤ ਦੇ ਜੋੜਿਆਂ ਵਿੱਚ ਬੈਠਾ ਰਹੂੰਗਾ। ਜਦ ਪ੍ਰਸ਼ਾਦ ਵਰਤੇ ਤੇ ਸ਼ਬਦ ਦਾ ਭੋਗ ਪਵੇ ਤਾਂ ਜਾਵਾਂਗਾ। ਤਾਂ ਸ੍ਰੀ ਗੁਰੂ ਨਾਨਕ ਜੀ ਕਲਯੁਗ ਨੂੰ ਸਿੱਖ ਕੀਤਾ। ਤਾਂ ਕਲਯੁਗ ਹੱਥ ਜੋੜ ਕੇ ਖੜਾ ਹੋਇਆ ਤੇ ਆਖਿਆ, ਗੁਰੂ ਜੀ, ਮੈਂ ਤਨ ਮਨ ਕਰਕੇ ਆਪ ਜੀ ਦਾ ਹਾਂ ਔਰ ਮੇਰਾ ਜੀਉ ਪ੍ਰਾਣ ਜਬ ਆਪ ਹੀ ਹੋ, ਜਿਵੇਂ ਆਗਿਆ ਹੋਵੇ ਤਿਵੇਂ ਮੈਂ ਕਰਾਂਗਾ।
ਤਾਂ ਕਲਯੁਗ ਨੇ ਬਚਨ ਦਿੱਤਾ ਤੇ ਕਿਹਾ, ਜੀ ਮੈਂ ਤੇਰੀ ਸੰਗਤ ਦੇ ਜੋੜਿਆਂ ਵਿੱਚ ਰਹਾਂਗਾ, ਮਾਨੀ ਦੰਭੀ ਝੂਠੇ ਕੋ ਛੱਡਾਂਗਾ ਨਹੀਂ। ਕਲਯੁਗ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਕੋ ਮੱਥਾ ਟੇਕਿਆ ਤੇ ਬਹੁਤ ਬੇਨਤੀ ਕੀਤੀ, ਤਾਂ ਫਿਰ ਕਲਯੁਗ ਤੇ ਖੁਸ਼ੀ ਕਰਕੇ ਉੱਥੋਂ ਚਲਾ ਗਿਆ ਤੇ ਕਲਯੁਗ ਅੱਜ ਵੀ ਸੰਸਾਰ ਦੇ ਵਿੱਚ ਉਸੇ ਤਰ੍ਹਾਂ ਰਮ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਪਹੁੰਚੇ ਹਾਂ। ਇੱਥੇ ਕਾਰ ਸੇਵਾ ਵੀ ਚੱਲ ਰਹੀ ਹੈ। ਮੇਰੇ ਦਰਮਿਆਨ ਸਾਡੇ ਸਤਿਕਾਰਯੋਗ ਹੈੱਡ ਗ੍ਰੰਥੀ ਭਾਈ ਅਮਰਜੀਤ ਸਿੰਘ ਜੀ ਮੌਜੂਦ ਹਨ। ਉਹਨਾਂ ਨੂੰ ਬੇਨਤੀ ਕਰੀਏ ਕਿ ਇਸ ਸਥਾਨ ਦਾ ਸ਼ਾਰਟਕਟ ਜਿਹਾ ਇਤਿਹਾਸ ਸਰਵਣ ਕਰਾਉਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮਾਧਿਅਮ ਰਾਹੀਂ ਦਰਸ਼ਨ ਕਰ ਰਹੀਆਂ ਸਮੁੱਚੀਆਂ ਸਿੱਖ ਸੰਗਤਾਂ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ, ਜਿਹੜੇ ਇਹਨਾਂ ਚੈਨਲਾਂ ਰਾਹੀਂ ਗੁਰਧਾਮਾਂ ਦੇ, ਗੁਰੂ ਸਾਹਿਬ ਦੇ ਪਾਵਨ ਸਥਾਨਾਂ ਦੇ ਦਰਸ਼ਨ ਕਰਦੇ ਹੋ। ਤੁਸੀਂ ਸਾਰੇ ਭਾਗਸ਼ਾਲੀ ਹੋ ਭਾਈ। ਬਾਕੀ ਇਸ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦੀ ਹਾਂ, ਜਿਹੜੇ ਸਿੱਖ ਸੰਗਤਾਂ ਨੂੰ ਇਹਨਾਂ ਪਾਵਨ ਸਥਾਨਾਂ ਦੇ ਦਰਸ਼ਨ ਦਿਦਾਰੇ ਅਤੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਨੇ। ਇਹ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਸੰਗਰੂਰ, ਭਲਵਾਨ ਨਾਭਾ ਰੋਡ ਤੇ ਸਥਿਤ ਹੈ। ਇਸ ਪਾਵਨ ਸਥਾਨ ਤੇ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਪਹਿਲੀ ਉਦਾਸੀ ਸਮੇਂ ਇੱਥੇ ਆਪਣੇ ਪਾਵਨ ਚਰਨ ਪਾਏ ਸਨ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਤੇ ਕਲਯੁਗ ਦਾ ਉਧਾਰ ਕੀਤਾ ਤੇ ਉਪਰੰਤ 1616 ਈਸਵੀ ਦੇ ਵਿੱਚ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੁਝ ਸਿੰਘਾਂ ਸਮੇਤ ਇੱਥੇ ਪਧਾਰੇ। ਸਤਿਗੁਰਾਂ ਦੀ ਪਾਵਨ ਯਾਦਗਾਰ ਕਰੀਰ ਸਾਹਿਬ, ਜਿੱਥੇ ਸਤਿਗੁਰਾਂ ਨੇ ਘੋੜਾ ਬੱਧਾ ਸੀ, ਉਹ ਪਾਵਨ ਕਰੀਰ ਸਾਹਿਬ ਇੱਥੇ ਹੁਣ ਤੱਕ ਮੌਜੂਦ ਹੈ। ਇਸ ਪਾਵਨ ਸਥਾਨ ਤੇ ਸੁੱਖਾਂ ਵਰ ਆਉਂਦੀਆਂ ਨੇ। ਇਹ ਪਾਵਨ ਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਇਸ ਇਲਾਕੇ ਦੇ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬਾਨ ਸਰਦਾਰ ਰਜਿੰਦਰ ਸਿੰਘ ਜੀ ਹਮੇਸ਼ਾ ਹੀ ਸੰਗਤਾਂ ਦੀ ਸੇਵਾ ਵਿੱਚ, ਅਸਥਾਨ ਦੀ ਸੇਵਾ ਦੇ ਵਿੱਚ ਤਤਪਰ ਰਹਿੰਦੇ ਨੇ।
ਇਸ ਪਾਵਨ ਸਥਾਨ ਤੇ ਵੱਡੀ ਪੱਧਰ ਤੇ ਖਾਲਸਾ ਸਾਜਨਾ ਦਿਵਸ, ਵਿਸਾਖੀ ਦਾ ਦਿਹਾੜਾ ਅਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਆਮਦ ਦਿਹਾੜਾ ਤੇ ਮਾਘੀ ਦਾ ਦਿਹਾੜਾ, ਸਾਲਾਨਾ 4 ਦਿਹਾੜੇ ਇਸ ਸਥਾਨ ਤੇ ਮਨਾਏ ਜਾਂਦੇ ਨੇ ਤੇ ਹਰ ਮਹੀਨੇ ਪੂਰਨਮਾਸੀ ਦਾ ਦਿਹਾੜਾ ਵੀ ਮਨਾਇਆ ਜਾਂਦਾ। 24 ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਸੰਗਤਾਂ ਦੀ ਰਿਹਾਇਸ਼ ਵਾਸਤੇ ਜੋ ਸਰਾਵਾਂ ਬਣੀਆਂ ਹੋਈਆਂ ਨੇ, ਚੱਤੋ ਪਹਿਰ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਬਾਹਰੋਂ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਹੱਥੀਂ ਸੇਵਾ ਕਰਦੀਆਂ ਨੇ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀਆਂ ਨੇ। ਭਾਈ ਆਪ ਵੀ ਇਸ ਮਾਧਿਅਮ ਰਾਹੀਂ ਦਰਸ਼ਨ ਕਰ ਰਹੀਆਂ ਸੰਗਤਾਂ ਨੂੰ ਅਪੀਲ ਹੈ ਕਿ ਆਪ ਸੰਗਤਾਂ ਵੀ ਇਸ ਸਥਾਨ ਤੇ ਆਓ, ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।